ਸਭ ਤੋਂ ਪਹਿਲਾਂ ਮੈਂ
ਮੈਂ ਆਪ ਪਿਆਰ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਮੈਂ ਸਿੰਘ
ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ ਤਹਿ ਦਿਲ ਤੋਂ ਸ਼ੁਕਰਾਨਾ ਅਦਾ ਕਰਦਾ
ਮੈਂਬਰ ਐਸਜੀਪੀਸੀ ਚੋਣ ਲੁਧਿਆਣਾ ਮੈਂ ਬਲਦੇਵ ਸਿੰਘ ਕਲਿਆਣ ਦਾ ਸਾਡੇ ਲੁਧਿਆਣੇ ਪ੍ਰਧਾਨ ਲਈ ਨਾਮ ਪ੍ਰਪੋਜ਼ ਕਰਦਾ।
ਕਿ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਅੱਜ ਫੇਰ ਇੱਕ ਵਾਰੀ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਦੇ ਵਿੱਚ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਪ੍ਰਧਾਨ ਤੇ ਅਹੁਦੇਦਾਰ ਸਾਹਿਬਾਨ ਦੀ ਚੋਣ ਸੀ, ਉਹਦੇ ਵਿੱਚ ਬਹੁਤ ਵੱਡੀ ਕਾਮਯਾਬੀ ਮਿਲੀ।
ਸਾਰਿਆਂ ਦਾ ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਇਹ ਦੱਸਦਿਆਂ ਫਖਰ ਹੁੰਦਾ
ਦਾਸ ਆਪ ਜੀ ਨੇ ਜਚਿਆ ਮੈਂ ਤੇ ਝੋਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਤਾ ਕਿਹਾ
ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਜਿਨ੍ਹਾਂ ਦੀ ਉਮੀਦਵਾਰੀ ਦਾ ਐਲਾਨ ਕੱਲ੍ਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸਾਰੇ ਮੈਂਬਰ ਤੇ ਪਾਰਟੀ ਦੀ ਰਾਏ ਤੋਂ ਬਾਅਦ ਕੀਤਾ ਸੀ,
ਜਿਹਨਾਂ ਦੀ ਪ੍ਰਧਾਨ ਲਈ ਬਲਦੇਵ ਸਿੰਘ ਦਾ ਨਾਮ ਸਾਬਿਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਤਾਂ ਗੁਰੂ ਜੀ।
ਅੱਜ ਹਾਊਸ ਦੇ ਵਿੱਚ 117 ਵੋਟਾਂ ਉਹਨਾਂ ਨੂੰ ਪਈਆਂ ਔਰ ਦੂਜੇ ਪਾਸੇ ਸਰਦਾਰ ਮਿੱਠੂ ਸਿੰਘ ਕਾਹਨਕੇ, ਜਿਹੜੇ ਸਾਡੇ ਦੂਜੇ ਭਰਾਵਾਂ ਨੇ ਉਮੀਦਵਾਰ ਖੜੇ ਕੀਤੇ ਸੀ, ਉਹਨਾਂ ਨੂੰ ਕੱਲੀਆਂ 18 ਵੋਟਾਂ ਪਈਆਂ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਿਰਾਜਮਾਨ ਸਿੰਘ ਸਾਹਿਬ ਅਤੇ ਸਾਡੇ ਬਹੁਤ ਹੀ ਹਰਮਨ ਪਿਆਰੇ ਪ੍ਰਧਾਨ ਜੀ, ਉਹ ਸਾਹਿਬ ਪ੍ਰਧਾਨ ਜੀ ਸਾਹਿਬ
ਧਾਮੀ ਸਾਹਿਬ ਨੂੰ 117 ਤੇ ਉਹਨਾਂ ਨੂੰ ਇਕੱਲੀਆਂ 18 ਤੇ ਇੱਕ ਵੋਟ ਰੱਦ ਹੋਈ ਹੈ। ਕੁੱਲ 136 ਮੈਂਬਰਾਂ ਨੇ ਵੋਟ ਪੋਲ ਕੀਤੀ ਹੈ ਔਰ ਮੈਂ ਸਾਰੇ ਹਾਊਸ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਬੇਦਾਗ ਸ਼ਖਸੀਅਤ, ਦਰਵੇਸ਼ ਸ਼ਖਸੀਅਤ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆ ਫਿਰ ਦੁਬਾਰਾ ਉਮੀਦਵਾਰ ਐਲਾਨੇ ਗਏ ਸੀ, ਅੱਜ ਬਹੁਤ ਵੱਡੀ ਉਹਨਾਂ ਦੀ ਝੋਲੀ ਦੇ ਵਿੱਚ ਜਿੱਤ ਪਾਈ ਹੈ।
ਤੇ ਗੁਰੂ ਸਾਹਿਬ, ਮੈਂ ਸਾਹਿਬ ਔਰ ਮੈਂਬਰ ਸਾਹਿਬਾਨ ਸਾਰਿਆਂ ਨੂੰ ਫਤਿਹ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਬਲਦੇਵ ਸਿੰਘ ਉਹਨਾਂ ਦੇ ਬਲਦੇਵ ਸਿੰਘ ਕਲਿਆਣ ਦੇ ਨਾਮ ਦੀ ਮੈਂ ਸਾਹਿਬ ਤੇ ਮਜ਼ੀਦ ਕਰ ਕੋਈ ਹੋਰ ਨਾਮ ਪੇਸ਼ ਹੋਣਾ ਚਾਹੇ ਕਰਨਾ ਚਾਹੇ, ਕਿਉਂਕਿ ਹੋਰ ਕੋਈ ਨਾਮ ਪੇਸ਼ ਨਹੀਂ ਹੋਇਆ, ਇਸ ਕਰਕੇ ਸਰਦਾਰ ਬਲਦੇਵ ਸਿੰਘ ਕਲਿਆਣ ਜੀ ਸਰਬਸੰਮਤੀ ਨਾਲ ਯੂਨੀਅਨ ਪ੍ਰਧਾਨ ਉਹ ਜੇਤੂ ਐਲਾਨ ਕਰਦਾ।
ਸਾਰੇ ਹਾਊਸ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਪਿਛਲੇ ਸਾਲ ਵੀ ਜਦੋਂ ਇਲੈਕਸ਼ਨ ਹੋਈ ਸੀ, ਸਾਡੇ ਦੂਜੇ ਪਾਸੇ ਭਰਾਵਾਂ ਨੂੰ 33 ਵੋਟਾਂ ਪਈਆਂ ਸੀ,
ਕੋਈ ਅਗਲਾ ਨਾਂ ਜਨਰਲ ਸਕੱਤਰ ਵਾਸਤੇ ਪੇਸ਼ ਕੀਤਾ ਜਾਵੇ।
ਪਰ ਐਤਕੀ 15 ਹੋਰ ਘੱਟ ਗਈਆਂ। ਮੇਰਾ ਖਿਆਲ ਅਗਲੀ ਵਾਰੀ ਸਰਬਸੰਮਤੀ ਹੋ ਜਾਏਗੀ, ਜੋ ਮੈਨੂੰ ਲੱਗਦਾ ਹੈ, ਕਿਉਂਕਿ ਇੱਕ ਚੰਗੀ ਸ਼ਖਸੀਅਤ ਜਿਹਨੇ ਸਾਰਾ ਸਾਲ ਸਾਰੇ ਮੈਂਬਰ ਸਾਹਿਬਾਨਾਂ ਨੂੰ ਨਾਲ ਲੈ ਕੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਦੀਪ ਸਿੰਘ ਮੈਂਬਰ ਪ੍ਰਬੰਧਕ ਕਮੇਟੀ ਸਰਦਾਰ ਸਿੰਘ ਜੀ ਦਾ ਨਾਮ
ਤੇ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ, ਸਾਰੇ ਪੰਥ ਨੂੰ ਨਾਲ ਲੈ ਕੇ ਜਿਸ ਤਰੀਕੇ ਸੇਵਾ ਕੀਤੀ ਹੈ,
ਸਰਦਾਰ ਬਲਦੇਵ ਸਿੰਘ ਅਗਰਵਾਲ, ਉਹਨਾਂ ਦਾ ਨਾਮ ਜਨਰਲ ਸਕੱਤਰ ਵਾਸਤੇ ਪੇਸ਼ ਕਰਦਾ।
ਅੱਜ ਉਹਦੀ ਬਦੌਲਤ ਹੈ ਕਿ ਐਡਾ ਵੱਡਾ ਮਾਣ ਜਿਹੜਾ ਉਹ ਫੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਹਾਊਸ ਨੇ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਵੀ ਕੋਈ ਸਾਡੇ ਕੋਈ ਮੈਂਬਰ
ਸੋ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਵਧਾਈ ਵੀ ਪੇਸ਼ ਕਰਦਾ, ਸਾਰੀ ਪਾਰਟੀ ਦੀ ਲੀਡਰਸ਼ਿਪ ਨੂੰ ਵੀ ਵਧਾਈ ਪੇਸ਼ ਕਰਦਾ ਔਰ ਸਾਰੇ ਹਾਊਸ ਦਾ ਤਹਿ ਦਿਲ ਤੋਂ ਮੈਂ ਧੰਨਵਾਦ ਕਰਦਾ ਕਿ ਜਿਹੜਾ ਐਡੀ ਵੱਡੀ ਉਹਨਾਂ ਨੇ ਜ਼ਿੰਮੇਵਾਰੀ ਫੇਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਤੇ ਪਾਈ ਹੈ ਔਰ ਇਸ ਗੱਲ ਦਾ ਸਾਰਿਆਂ ਨੂੰ ਵਿਸ਼ਵਾਸ ਵੀ ਦਿਵਾਉਣਾ
ਸਾਹਿਬ ਸ੍ਰੀ ਗ੍ਰੰਥ ਸਾਹਿਬ ਦੇ ਪਾਲਕ ਪਵਿੱਤਰ ਗੁਰੂ ਵਿਰਾਜਮਾਨ ਸਿੰਘ ਸਾਹਿਬਾਨ, ਪ੍ਰਧਾਨ ਸਾਹਿਬ ਅਤੇ ਸਾਰੇ ਮੈਂਬਰ ਸਾਹਿਬ, ਸਾਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚਰਨਜੀਤ ਸਿੰਘ ਮਾਜਰਾ, ਮੈਂਬਰ ਐਸਜੀਪੀਸੀ ਜਨਰਲ ਸਕੱਤਰ ਦੇ ਪੰਜਾਬ ਦੇ
ਕਿ ਹਮੇਸ਼ਾ ਹੀ ਜਿਹੜੀ ਹੈ ਬਖਸ਼ਿਸ਼ ਸ਼੍ਰੋਮਣੀ ਅਕਾਲੀ ਦਲ ਤੇ ਪੰਥ ਦੀ ਹੁੰਦੀ ਰਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਹ ਪੰਥਕ ਫਤਵਾ ਹੁੰਦਾ ਤੇ ਜਿੰਨਾ ਮਾਣ ਪੰਥ ਨੇ ਸ਼੍ਰੋਮਣੀ ਅਕਾਲੀ ਦਲ ਦਾ ਵਧਾਇਆ, ਅਸੀਂ ਵੀ ਉਸ ਤੋਂ ਵੱਧ ਜ਼ਿੰਮੇਵਾਰੀ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੱਡੇ ਕਾਰਜ ਆ, ਜਿਹੜੇ ਧਾਮੀ ਸਾਹਿਬ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਨੇ ਆ, ਜਿਹਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ 350 ਸਾਲਾ ਸ਼ਤਾਬਦੀ ਹੈ, ਜਿਹਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਵੀ ਸ਼ਤਾਬਦੀ ਦੇ ਸਮਾਗਮ ਵੱਡੇ ਪੱਧਰ ਦੇ ਉੱਤੇ ਉਲੀਕੇ ਹੋਏ ਆ।
ਫਤਿਹ। ਗੁਰੂ ਸਾਹਿਬ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਸਾਹਿਬ ਗੁਰੂ ਗੁਰੂ ਪਿਆਰੇ ਸੰਗਤ ਦੀ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਨਾਮ ਸਿੰਘ ਜੱਸੜ, ਹਲਕਾ ਨੰਬਰ 105 ਬਟਾਲਾ। ਮੈਂ ਅੰਗਰੇਜ਼ ਸਿੰਘ ਨਿਰਮਾਣੀ ਸ੍ਰੀ ਕਮੇਟੀ ਪ੍ਰਧਾਨ, ਬਹੁਤ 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 ਪੜ੍ਹਨ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਨਾਮ ਠੀਕ ਕਰਨਾ ਚਾਹੁੰਦੇ,
ਤੋਂ ਮੈਂ ਮਹਿਸੂਸ ਕਰਦਾ ਜਿੱਥੇ ਮੈਂ ਧਾਮੀ ਸਾਹਿਬ ਨੂੰ ਵਧਾਈ ਦਿੰਦਾ, ਕਿਉਂਕਿ ਬਾਕੀ ਅਹੁਦੇਦਾਰ ਸਾਹਿਬਾਨ ਦੀ ਚੋਣ ਹਾਲੇ ਚੱਲ ਰਹੀ ਹੈ, ਐਗਜ਼ੈਕਟਿਵ ਦੀ ਚੋਣ ਵੀ ਚੱਲ ਰਹੀ ਹੈ, ਥੋੜ੍ਹੀ ਦੇਰ ਚ ਮੁਕੰਮਲ ਹੋ ਜਾਏਗੀ।
ਕਿਉਂਕਿ ਹੋਰ ਕੋਈ ਨਾਮ ਨਹੀਂ ਹੈਗਾ, ਇਸ ਕਰਕੇ ਮੈਂ ਸਰਦਾਰ ਕਾਲ ਸਿੰਘ ਜੀ ਮੰਗਦਾ ਉਹਨਾਂ ਨੂੰ ਜਨਰਲ ਸਕੱਤਰ 2025-26 ਦੇ ਆਉਂਦੇ ਵਰ੍ਹੇ ਲਈ ਬਤੌਰ ਜਨਰਲ ਸਕੱਤਰ ਨਿਯੁਕਤੀ ਐਲਾਨ ਕਰਦਾ,
ਮੈਂ ਧਾਮੀ ਸਾਹਿਬ ਨੂੰ ਔਰ ਸਾਰੀ ਜਿਹੜੀ ਟੀਮ ਨਵੀਂ ਚੁਣੀ ਜਾ ਰਹੀ ਹੈ ਉਹਨਾਂ ਦੇ ਨਾਲ ਸਾਰੀ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ ਔਰ ਸਾਰੇ ਹਾਊਸ ਦਾ ਫਿਰ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਇਹ ਬਹੁਤ ਵੱਡਾ ਪੰਥਕ ਫਤਵਾ ਜਿਹੜਾ ਇੱਕ ਵਾਰੀ ਫੇਰ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਪੰਥ ਨੇ ਦਿੱਤਾ।
ਕਿਉਂਕਿ ਹਰ ਸਾਲ ਦੀ ਰਵਾਇਤ 11 ਮੈਂਬਰ ਆਪਣੇ ਚੁਣ ਕੇ ਭੇਜਦੇ ਨੇ, ਕੋਈ ਪ੍ਰਪੋਜ਼ਲ ਜਿਹੜੀ ਆਪਣੀ ਪ੍ਰਪੋਜ਼ ਜਿਹੜੀ 11 ਮੈਂਬਰ ਕਮੇਟੀ।
ਸੋ ਸਾਰਿਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ।
ਤੇਜਾ ਸਿੰਘ
ਕਾਰਗੁਜ਼ਾਰੀ ਸਾਡੀ ਰਹੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਦਾ ਵੀ ਤੁਸੀਂ ਦੇਖੋ ਕਿ ਬਹੁਤ ਪਿਛਲੇ ਸਾਲਾਂ ਨਾਲੋਂ ਇਸ ਵੇਲੇ ਲੋਕਾਂ ਨੇ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਹੀ ਅਸਲੀ ਸਾਡੀ ਖੇਤਰੀ ਪਾਰਟੀ ਹੈ ਔਰ ਇਹਦੇ ਤੇ ਹੀ ਸਾਨੂੰ ਭਰੋਸਾ ਕਰਕੇ ਚੱਲਣਾ ਚਾਹੀਦਾ।
ਸਿੰਘ ਸਾਹਿਬਾਨ ਦੀ ਹਜ਼ੂਰੀ ਦੇ ਵਿੱਚ ਗੁਰੂ ਸਾਹਿਬ ਜੀ ਉਹਨਾਂ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੌਜਵਾਨ ਸਾਹਿਬ, ਬਜ਼ੁਰਗ ਸਾਹਿਬ, ਪੱਪੂ ਸਾਹਿਬ ਤੇ ਸਮੂਹ ਮੈਂਬਰ ਸਾਹਿਬਾਨ, ਆਓ ਸੱਚੇ ਪਾਤਸ਼ਾਹ ਦਾ ਆਸ਼ੀਸ਼ ਪ੍ਰਾਪਤ ਕਰਦੇ।
ਇਹ ਜਿਹੜਾ ਉਭਾਰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਹੋਣਾ ਸ਼ੁਰੂ ਹੋਇਆ, ਇਹ ਉਹਦਾ ਪ੍ਰਤੀਕ ਹੈ, ਤੁਹਾਡੇ ਸਾਹਮਣੇ ਹੈ ਕਿ ਜੋ ਸੇਵਾ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ, ਜੋ ਸੇਵਾ ਇਸ ਸਮੇਂ ਦੌਰਾਨ, ਹੜ੍ਹਾਂ ਦੇ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੀ, ਜੋ ਬਾਕੀ ਜਿਹੜੇ ਪੰਜਾਬ ਦੇ ਹੱਕਾਂ ਵਾਸਤੇ, ਹਿੱਤਾਂ ਵਾਸਤੇ ਲੜਾਈ ਸ਼੍ਰੋਮਣੀ ਅਕਾਲੀ ਦਲ ਲੜ ਰਿਹਾ, ਅੱਜ ਸਾਡੇ ਮੈਂਬਰ ਜਿਹੜੇ ਕੁਝ ਭਰਾ ਸਾਡੇ ਨਾਲੋਂ ਪਿੱਛੇ ਦੂਰ ਸਨ, ਅੱਜ ਉਹਨਾਂ ਨੇ ਵੀ ਆ ਕੇ ਵਾਪਸ ਆਪਣੀ ਮਾਂ ਪਾਰਟੀ ਦਾ ਸਾਥ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣ ਤੋਂ ਮੈਂਬਰਾਂ ਦੇ ਨਾਮ ਪ੍ਰਪੋਜ਼ ਕਰਨ ਲਈ ਪ੍ਰਵਾਨਗੀ ਮੰਗਦਾ। ਮੈਂ ਅਮਰਜੀਤ ਸਿੰਘ ਬਡਾਲਾ, ਮੈਂਬਰ ਐਸਜੀਪੀਸੀ ਹਲਕਾ 11 102 ਨੰਬਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਵੋਟਾਂ ਵੱਧਦੀਆਂ ਤਾਂ ਹੀ ਹੈ ਜੇ ਦੂਜੇ ਪਾਸੇ ਮੈਂਬਰ ਜਿਹੜੇ ਤੁਹਾਡੇ ਨਾਲ ਆ ਕੇ ਖੜਦੇ ਆ।
ਸਤਿਕਾਰਯੋਗ ਅਕਾਲ ਤਖਤ ਸਾਹਿਬ ਦੇ ਆਪ ਸੰਤ ਸਾਹਿਬਾਨ ਦੇ ਜਥੇਦਾਰ ਸਾਹਿਬਾਨ, ਐਕਸਲੈਂਸੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧੰਨ ਫਤਿਹ।
ਸੋ ਬਹੁਤ ਵੱਡੀ ਮੈਂ ਸਮਝਦਾ ਕਿ ਇਹ ਜਿਹੜੀ ਹੈ ਅੱਜ ਦਾ ਰੁਝਾਨ ਹੈ, ਇਹ ਸ਼੍ਰੋਮਣੀ ਅਕਾਲੀ ਦਲ ਵਾਸਤੇ ਬੜਾ ਪੋਜ਼ਿਟਿਵ ਰੁਝਾਨ। ਸੋ ਅਸੀਂ ਤੇ ਕੋਈ ਵੀ ਜਿਹੜੀ ਜਿੱਤ ਹੁੰਦੀ ਹੈ ਉਹਦੇ ਨਾਲ ਬਹੁਤ ਵੱਡੀ ਜ਼ਿੰਮੇਵਾਰੀ ਜੁੜੀ ਹੁੰਦੀ ਹੈ।
ਮੈਂ ਮੋਰਚੇ ਦੇ 11 ਮੈਂਬਰਾਂ ਦੇ ਨਾਂ ਦੀ ਪੇਸ਼ ਲਈ
ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਜਦੋਂ ਵੀ ਫਤਿਹ ਮਿਲੀ ਹੈ, ਨੀਵੇਂ ਹੋ ਕੇ ਅਸੀਂ ਜਿਹੜੀ ਹੈ ਸੰਗਤ ਦੀ ਸੇਵਾ, ਪੰਜਾਬ ਦੀ ਸੇਵਾ, ਪੰਥ ਦੀ ਸੇਵਾ ਕੀਤੀ ਹੈ।
ਬੇਨਤੀ ਹੋਈ ਹੈ। ਮੈਂ ਤਲਵੀਰ ਢਾਈ ਕਰਦਾ ਲੰਗਰ ਸਾਹਿਬ ਤੇ ਜੋੜਾ 105 ਹਲਕਾ ਬਟਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਹੁਣ ਵੀ ਜੇ ਭਰੋਸਾ ਸਾਡੇ ਤੇ ਵਧਿਆ ਤੇ ਅਸੀਂ ਫਿਰ ਜਿਹੜੀ ਹੈ ਉਹਦੇ ਤੇ ਪੂਰਾ ਉਤਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਾਂਗੇ, ਕਿਉਂਕਿ ਅੱਜ ਸਾਰੇ ਪੰਜਾਬ ਦੀਆਂ ਨਜ਼ਰਾਂ ਜਿਹੜੀਆਂ ਨੇ ਉਹ ਫਿਰ ਸ਼੍ਰੋਮਣੀ ਅਕਾਲੀ ਦਲ ਤੇ। ਲੋਕਾਂ ਨੇ ਦੂਜੀਆਂ ਪਾਰਟੀਆਂ ਨੂੰ ਦੇਖ ਲਿਆ, ਬੜਾ ਕੁਝ ਗੁੰਮਰਾਹਕੁੰਨ ਪ੍ਰਚਾਰ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਹੋਇਆ, ਸ਼੍ਰੋਮਣੀ ਕਮੇਟੀ ਤੇ ਹੋਇਆ, ਪਰ ਅੱਜ ਅਖੀਰ ਦੇ ਉੱਤੇ ਸੱਚ ਸੱਚ ਹੀ ਰਹਿੰਦਾ ਹੈ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਸਿੰਘ ਸਾਹਿਬਾਨ, ਪ੍ਰਧਾਨ ਸਾਹਿਬ ਅਤੇ ਸਮੁੱਚੀ ਮੈਂਬਰ ਸਾਹਿਬ
ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਅੱਜ ਸੱਚ ਜਿਹੜਾ ਫਿਰ ਉਹ ਦੁਬਾਰਾ ਜਿਹੜਾ ਉਹਦਾ ਸਾਥ ਸਾਡੇ ਭਰਾਵਾਂ ਨੇ ਦਿੱਤਾ ਹੈ।
ਬੁਲਾਓ ਫਤਿਹ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਕਰਕੇ ਬਹੁਤ ਬਹੁਤ ਧੰਨਵਾਦ ਹੈ, ਬਹੁਤ ਵੱਡੀ ਫਤਿਹ। ਮੈਂ ਗਿਆਨੀ ਹਰਪ੍ਰੀਤ ਸਿੰਘ ਹਰਾਂ ਨੂੰ ਕੁਝ ਕਹਿਣਾ ਨਹੀਂ ਚਾਹੁੰਦਾ, ਪਰ ਇਹਨਾਂ ਰੁਝਾਨਾਂ ਨੂੰ ਉਹਨਾਂ ਨੂੰ ਜਿਹੜਾ ਬੈਠ ਕੇ ਵਿਚਾਰਨਾ ਜ਼ਰੂਰ ਕਰਨਾ ਚਾਹੀਦਾ ਕਿ ਲੋਕੀ ਫੁੱਟ ਪਾਉਣ ਵਾਲੇ ਕੰਮ ਨੂੰ ਪਸੰਦ ਨਹੀਂ ਕਰਦੇ।
ਪ੍ਰਵਾਨਗੀ ਹੋਈ ਹੈ। ਮੈਂ ਟਾਈਮ ਤੇ ਵਜ਼ੀਰ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮੇਟੀ ਲਈ 11 ਮੈਂਬਰਾਂ ਦੀ ਪ੍ਰਪੋਜ਼ਲ ਆਈ ਆ।
ਇਸ ਕਰਕੇ ਜਨਤਾ ਪੰਥ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨਾ ਚਾਹੁੰਦਾ।
ਉਹ ਮੈਂ ਮਿਸਿਸ ਦੇ ਸਾਹਮਣੇ ਤੇ ਸਾਹਿਬ ਨੂੰ ਬੇਨਤੀ ਕਰੂੰਗਾ, ਤੁਸੀਂ ਜਿਹਦਾ ਨਾਮ ਆ ਉਹ ਪ੍ਰਪੋਜ਼ ਕਰ ਦਿਓ, ਤਾਂ ਕਿ ਜਿਹੜਾ ਇਹ 11 ਮੈਂਬਰੀ ਕਮੇਟੀ ਆ, ਇਹਦਾ ਅਨਾਉਂਸ ਕੀਤਾ ਜਾਵੇ।
ਜਿਹੜੇ ਆਪਾਂ ਦੂਜਿਆਂ ਦੇ ਕਹਿਣ ਦੇ ਉੱਤੇ ਆਪਣੀਆਂ ਜਥੇਬੰਦੀਆਂ ਨੂੰ, ਸੰਸਥਾਵਾਂ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕਰਦੇ ਆ, ਉਹਦੇ ਅਲਟੀਮੇਟਲੀ ਇਹੀ ਨਤੀਜੇ ਹੁੰਦੇ। ਇਸ ਕਰਕੇ ਉਹਨਾਂ ਨੂੰ ਇਸ ਚੀਜ਼ ਨੂੰ ਵਿਚਾਰਨਾ ਚਾਹੀਦਾ, ਸੋਚਣਾ ਚਾਹੀਦਾ। ਬੜਾ ਵੱਡਾ ਜਿਹੜੇ ਨਵੇਂ ਨਵੇਂ ਪ੍ਰਧਾਨ ਬਣੇ ਸੀ, ਇਹ ਪਹਿਲੀ ਵਾਰੀ ਹੋਇਆ ਕਿ ਅੱਧ ਚ ਆ ਗਏ।
ਫਿਰ ਤੁਸੀਂ ਆਪਣੇ ਮੇਰੇ ਬੰਦੇ ਦੀ ਗੱਲ ਤੇ ਨਹੀਂ ਆਉਣਗੇ।
ਪ੍ਰਧਾਨਗੀ ਬਣਦਿਆਂ ਸਾਰ ਹੀ 35 ਦਾ ਦਾਅਵਾ ਕੱਲ੍ਹ ਕੀਤਾ ਸੀ, 18 ਤੇ ਆ ਗਏ, ਅੱਧ ਚ ਆ ਗਏ। ਇਸ ਕਰਕੇ 17.5 17 ਤਾਂ ਹੋ ਨਹੀਂ ਸਕਦੇ, ਇਸ ਕਰਕੇ ਅੱਧ ਚ ਆ ਗਏ। ਇਹਦੇ ਬਾਰੇ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਗੁੰਮਰਾਹ ਕਰਕੇ ਆਪਣੀ ਸੰਸਥਾ ਦਾ, ਸ਼੍ਰੋਮਣੀ ਅਕਾਲੀ ਦਲ ਦਾ, ਮਾਂ ਪਾਰਟੀ ਦਾ ਨੁਕਸਾਨ ਕਰੋਗੇ ਤੇ ਨਾਲ ਸਮਰਥਨ ਨਹੀਂ ਰਹੇਗਾ।
17 18 ਦੇ ਪਹਿਲਾਂ ਹੀ ਸੀ ਉਹਨਾਂ ਦੇ ਆਉਂਦੇ ਸੀ, 17 18 ਹੀ ਆਉਂਦੇ ਸੀ। ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਕੋਈ ਵਾਧਾ ਨਹੀਂ ਮਿਲਿਆ ਇਹਨਾਂ ਨੂੰ।
ਨਹੀਂ ਹੋਣੇ।
ਘਟੇ ਤਾਂ ਜ਼ਰੂਰ ਆ, ਇਹ ਤਾਂ ਜ਼ਿੰਮੇਵਾਰੀ ਉਹਨਾਂ ਨੂੰ ਲੈਣੀ ਚਾਹੀਦੀ ਹੈ, ਕਿਉਂਕਿ ਪਿਛਲੀ ਵਾਰੀ 33 ਸੀ ਤੇ ਐਤਕੀ 33 ਤੋਂ ਜਿਹੜੇ ਘਟ ਕੇ 18 ਆ ਗਏ।
ਜਿਹੜੇ ਗੁੰਮਰਾਹ ਹੋ ਕੇ ਉਹਨਾਂ ਦੇ ਨਾਲ ਚੱਲਣ ਦੇ ਨੇ, ਉਹਨਾਂ ਨੂੰ ਸੋਚਣਾ ਨਹੀਂ ਚਾਹੀਦਾ ਕਿ ਸਾਨੂੰ ਲੀਡਰ ਗਲਤ ਮਿਲ ਗਿਆ?
ਨਹੀਂ, ਮੈਂ ਤੇ ਕਿਹਾ ਅਗਲੀ ਵਾਰ ਨੂੰ ਸਰਬਸੰਮਤੀ ਹੋ ਜਾਏਗੀ। ਮੈਂ ਤਾਂ ਕਹਿ ਤਾ ਜਿਸ ਸਪੀਡ ਨਾਲ ਕੰਮ ਚੱਲਿਆ, ਕਿਉਂਕਿ ਅਸੀਂ ਤਾਂ ਬਾਕੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਕੱਠੇ ਹੋਵੋ। ਪੰਜਾਬ ਦੀ, ਪੰਥ ਦੀ ਬਹੁਤ ਵੱਡੀਆਂ ਚੁਣੌਤੀਆਂ, ਜੋ ਹਾਲ ਇਸ ਵੇਲੇ ਪੰਜਾਬ ਦਾ ਹੋ ਗਿਆ, ਜਿਸ ਤਰੀਕੇ ਸਾਡੇ ਕੋਲੋਂ ਇੱਕ ਇੱਕ ਕਰਕੇ ਸਾਰੀਆਂ ਚੀਜ਼ਾਂ ਖੋਹੀਆਂ ਜਾ ਰਹੀਆਂ ਆ।
ਵਾਹਿਗੁਰੂ ਜੀ, ਬੈਠੋ, ਸ਼ਾਂਤ ਹੋ ਕੇ ਬੈਠੋ। ਵਾਹਿਗੁਰੂ ਜੀ,
ਪੰਜਾਬ ਯੂਨੀਵਰਸਿਟੀ 'ਚ ਕੀ ਕੁਝ ਹੋਇਆ?
ਬੈਠੋ ਮਹਾਰਾਜ ਜੀ, ਹਜ਼ੂਰੀ ਤੇ ਬੈਠੋ।
ਇਹ ਵੱਡੇ ਮਸਲੇ ਨੇ ਜਿਹੜੇ ਇਕੱਠੇ ਹੋ ਕੇ ਲੜਨੇ ਪੈਣੇ ਆ। ਇਸ ਕਰਕੇ ਸਾਰਿਆਂ ਨੂੰ ਇਕਜੁੱਟ ਇਹਨਾਂ ਚੀਜ਼ਾਂ ਦੇ ਉੱਤੇ ਹੋਣਾ ਚਾਹੀਦਾ।